ਖਰੜ ਪੁਲਿਸ ਨੂੰ ਉਸ ਵਕਤ ਸਫਲਤਾ ਮਿਲੀ ਜਦੋਂ ਨਾਕੇਬੰਦੀ ਦੇ ਦੌਰਾਨ ਦੋ ਆਰੋਪੀਆਂ ਨੂੰ ਕਾਬੂ ਕਰ ਲਿੱਤਾ ਗਿਆ ਅਤੇ ਦੋਨਾਂ ਕੋਲੋਂ ਪੰਦਰਾਂ ਪੰਦਰਾਂ ਗ੍ਰਾਮ ਹੈਰੋਇਨ ਵੀ ਬਰਾਮਦ ਕਰ ਲਿੱਤੀ ਗਈ ਹੈ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਨੇ ਆਰੋਪੀਆਂ ਤੇ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਹੁਣ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕੀਤਾ ਜਾਵੇਗਾ ਅਤੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਹੈਰੋਇਨ ਕਿੱਥੋਂ ਖਰੀਦ ਕੇ ਲੈ ਕੇ ਆਏ ਸੀ ਤੇ ਕਿਸ ਨੂੰ ਵੇਚਣ ਜਾ ਰਹੇ ਸੀ। ਕੀ ਕਹਿਣਾ ਹੈ ਪੁਲਿਸ ਦੇ ਅਧਿਕਾਰੀ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅ, ਮਾਨਯੋਗ ਐਸਐਸਪੀ ਸਾਹਿਬ, ਐਸਪੀਡੀ ਸਾਹਿਬ, ਐਸਪੀਆਰ ਸਾਹਿਬ ਐਂਡ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਿਟੀ ਖਰੜ ਵਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜੇ ਮਾੜੇ ਅਨਸਰ ਨੇ, ਅ, ਇਹਨਾਂ ਦੇ ਖਿਲਾਫ ਪਿਛਲੇ ਕਾਫੀ ਦਿਨਾਂ ਤੋਂ ਸ਼ਿਕੰਜਾ ਕੱਸਿਆ ਜਾ ਰਿਹਾ ਸੀਗਾ, ਜਿਸੇ ਦੇ ਤਹਿਤ ਛੇ ਮਾਰਗੀ ਚੌਕ ਵਿਖੇ ਸਾਡੀ ਸੰਨੀ ਦੀ ਪੁਲਿਸ ਪਾਰਟੀ ਨੇ ਐਸਐਚਓ ਸਿਟੀ ਖਰੜ ਸਾਹਿਬ ਜੀ ਦੇ ਰਹਿਨੁਮਾਈ ਹੇਠ ਨਾਕਾ ਲਗਾਇਆ ਸੀਗਾ ਤੇ ਉੱਥੇ ਦੋ ਵਿਅਕਤੀ ਆਉਂਦੇ ਦਿਖਾਈ ਦਿੱਤੇ, ਅਹ, ਜਿਨ੍ਹਾਂ ਨੂੰ ਸ਼ੱਕ ਦੀ ਬਿਨਾ ਤੇ ਰੋਕਿਆ ਸੀਗਾ ਤੇ ਉਹਨਾਂ ਦੀ ਤਲਾਸ਼ੀ ਲੈਣ ਤੇ ਦੋਨਾਂ ਦੇ ਕੋਲੋਂ ਪੰਦਰਾਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਸਰ, ਅਹ ਇਹਨਾਂ ਦਾ ਕੋਈ ਪਿਛਲਾ ਰਿਕਾਰਡ ਕੋਈ ਇਸ?
ਹਾਂ, ਇਹਨਾਂ ਦੇ ਵਿੱਚ ਇੱਕ ਹੈਪੀ ਕੁਮਾਰ ਪੁੱਤਰ ਜੋਗਰਾਜ ਹੈ, ਜਿਹਦੇ ਤੇ ਪਹਿਲਾਂ ਵੀ ਤਿੰਨ ਐਨਡੀਪੀਐਸ ਦੇ ਐਫ ਆਈ ਆਰ ਦਰਜ ਨੇ।
ਤੇ ਇਹ ਦੋਨੇ ਕਿੱਥੋਂ ਦੇ ਰਹਿਣ ਵਾਲੇ ਨੇ ਤੇ?
ਇਹ ਤਰਨ ਤਾਰਨ ਦੇ ਰਹਿਣ ਵਾਲੇ ਨੇ, ਦੋਨੇ ਇੱਕੋ ਹੀ ਜਗ੍ਹਾ ਤੇ ਰਹਿਣ ਵਾਲੇ ਨੇ।
ਅਹ ਇਸ ਤੋਂ ਇਲਾਵਾ ਹੋਰ ਕੋਈ ਕੇਸ ਉਹਨਾਂ ਦੇ ਉੱਤੇ, ਕੋਈ ਕ੍ਰਿਮੀਨਲ ਕੇਸ ਹੋਰ ਕੋਈ?
ਹਾਂ ਆ ਨਹੀਂ, ਐਨਡੀ ਦੇ ਨੇ ਇਹਨਾਂ ਤੇ। ਮੈਂ ਤੁਹਾਨੂੰ ਦੱਸ ਹੀ ਦਿੱਤਾ, ਇੱਕ ਦੋਸ਼ੀ ਦੇ ਪ੍ਰੀਵੀਅਸ ਰਿਕਾਰਡ ਮਿਲਿਆ, ਇੱਕ ਤੇ ਤਿੰਨ ਪਰਚੇ ਨੇ ਪਹਿਲਾਂ।
ਇਹਨਾਂ ਦਾ ਰਿਮਾਂਡ ਮਾਨ ਮਾਨਯੋਗ ਕੋਰਟ ਦੇ ਵਿੱਚ?
ਆ ਕੋਰਟ ਵਿੱਚ ਪੇਸ਼ ਕਰਿਆ, ਅੱਜ ਇਹਨਾਂ ਨੂੰ ਉੱਥੇ ਅਸੀਂ ਜੁਡੀਸ਼ੀਅਲ ਚ ਭੇਜਾਂਗੇ ਆਫਟਰ ਰਿਮਾਂਡ।